ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਅੱਜ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਨਾਲ। ਅੱਜ ਦੀ ਵੀਡੀਓ, ਜਿਹੜਾ ਟਰੈਕਟਰ ਆਪਣੇ ਕੋਲੇ 911 93 ਮਾਡਲ ਆਇਆ ਸੀ ਬੱਸੀਆਂ ਬੇਟ ਪਿੰਡ ਤੋਂ, ਇਹਨਾਂ ਦਾ ਸੀ ਬਾਪੂ ਜੀ ਦਾ ਇਹ। ਪਹਿਲਾਂ ਤਾਂ ਬਾਪੂ ਜੀ ਵਧਾਈਆਂ ਤੁਹਾਨੂੰ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ, ਤੁਹਾਨੂੰ ਵੀ ਸਾਰਿਆਂ ਨੂੰ। ਤੇ ਹੁਣ ਤੁਸੀਂ ਟਰੈਕਟਰ ਆਪਣਾ ਦੇਖਿਆ ਜੀ, ਤੁਹਾਨੂੰ ਟਰੈਕਟਰ ਪਹਿਲਾਂ ਵੀ ਤੁਸੀਂ ਛੱਡ ਕੇ ਗਏ ਸਾਡੇ ਕੋਲ 93 ਮਾਡਲ ਇਹ ਪੁਰਾਣਾ।
ਹਾਂਜੀ।
ਤੇ ਅੱਜ ਵੀ ਤੁਹਾਨੂੰ ਹੁਣ ਏਜੰਸੀ ਦੇ ਵਿੱਚੋਂ, ਗੁਰੂ ਨਾਨਕ ਟਰੈਕਟਰ ਏਜੰਸੀ ਦੇ ਵਿੱਚੋਂ ਤੁਹਾਨੂੰ ਨਵਾਂ ਟਰੈਕਟਰ ਦੇਣ ਰਹੇ ਜਾਂ ਲਾਂਚ ਕਰਦੇ ਹਾਂ 2025 ਮਾਡਲ ਇਹ। ਤੇ ਕਿਵੇਂ ਲੱਗਿਆ ਜੀ ਤੁਹਾਨੂੰ ਟਰੈਕਟਰ?
ਟਰੈਕਟਰ ਬਹੁਤ ਵਧੀਆ।
ਵਧੀਆ ਜੀ?
ਹਾਂਜੀ।
ਕੋਈ ਤੁਹਾਨੂੰ ਕਮੀ ਪੇਸ਼ੀ ਕੰਮ ਦੇ ਵਿੱਚ ਲੱਗੀ ਕੋਈ?
ਨਹੀਂ, ਸਾਰਾ ਠੀਕ ਹੈ।
ਤੇ ਤੁਹਾਨੂੰ ਕਿਵੇਂ ਲੱਗਿਆ ਜੀ? ਤੁਸੀਂ ਅੱਜ ਪਹਿਲੇ ਦਿਨ ਮਿਲੇ ਹੋ ਸਾਨੂੰ ਤੇ ਟਰੈਕਟਰ ਵੀ ਤੁਸੀਂ ਦੇਖਿਆ ਵੀ ਏਜੰਸੀ ਵਾਲੇ ਨਾਲੋਂ ਕੋਈ ਤੁਹਾਨੂੰ ਕਮੀ ਲੱਗਦੀ ਆ?
ਨਹੀਂ, ਕੋਈ ਕਮੀ ਨਹੀਂ।
ਪੂਰਾ ਵੱਧ ਹੀ ਲੱਗਦਾ ਕਿ ਵਧੀਆ ਜੀ? ਤੇਰੀ ਪਸੰਦ ਸੀ 911, ਹੁਣ ਤੂੰ ਦੱਸ, ਤੇਰੀ ਪਸੰਦ ਨਾਲ ਹੀ ਤਿਆਰ ਹੋਇਆਗਾ ਇਹ।
ਬਹੁਤ ਵਧੀਆ ਤਿਆਰ ਹੋਇਆ।
ਬਹੁਤ ਵਧੀਆ ਤਿਆਰ ਹੋਇਆ, ਕੋਈ ਕਮੀ ਤਾਂ ਨਹੀਂ ਹੁਣ ਰਹੀ?
ਨਹੀਂ, ਨਹੀਂ।
ਜਿਵੇਂ ਤੈਂ ਕੀਤਾ ਉਵੇਂ ਹੀ ਤਿਆਰ ਕਰਿਆ?
ਹਾਂਜੀ।
ਜਿਵੇਂ ਤੂੰ ਕਹੀ ਗਿਆ ਸਾਨੂੰ, ਅਸੀਂ ਉਵੇਂ ਹੀ ਕਰੀ ਗਏ। ਠੀਕ ਆ, ਕੁਛ ਰਾਏ ਅਸੀਂ ਦੇਈ ਗਏ, ਕੁਛ ਤੂੰ ਦੱਸੀ ਗਿਆ।
ਹਾਂਜੀ।
ਠੀਕ ਆ, ਵਧੀਆ ਹੋ ਗਿਆ ਤਿਆਰ, ਪਸੰਦ ਆ ਤੇਰੇ?
ਹਾਂਜੀ।
ਹੁਣ ਘਰੇ ਜਾ ਕੇ ਕੰਮ ਕਰੇਂਗਾ ਪੂਰਾ?
ਕਰਦੇ ਤਾਂ ਪਹਿਲਾਂ
ਪਹਿਲਾਂ ਹੀ ਕਰਦਾ।
ਪਹਿਲਾਂ ਹੀ ਕਰ ਦਾਂਗਾ। ਠੀਕ ਆ ਜੀ। ਕਿਸਾਨ ਭਰਾਵੋ, ਬਾਕੀ ਤੁਹਾਨੂੰ ਟਰੈਕਟਰ ਦਿਖਾਉਂਦੇ ਆ, ਪਰ ਇੱਕ ਤੁਹਾਨੂੰ ਅੱਜ ਤੋਂ ਬਾਅਦ ਇਹ ਦੱਸ ਦਿੰਦੇ ਆ, ਜਿਹੜੇ ਲੋਕਾਂ ਨੂੰ ਇਹ ਸੀ ਵੀ HMT ਦੀ ਏਜੰਸੀ ਹੈ ਜਿਹੜੀ ਬੰਦ ਹੋ ਗਈ, HMT ਦੀ ਏਜੰਸੀ ਬੰਦ ਨਹੀਂ ਹੋਈ। ਸਿਰਫ ਕੀ ਗੱਲ ਹੈਗੀ, ਮੋਹਾਲੀ ਤੋਂ ਲੈ ਕੇ ਇਹ ਹੁਣ ਧਨੌਲੇ ਸ਼ਹਿਰ ਦੇ ਵਿੱਚ ਗੁਰੂ ਨਾਨਕ ਟਰੈਕਟਰ ਵਰਕਸ਼ਾਪ ਦੇ ਵਿੱਚ ਮਿਸਤਰੀ ਗੁਰਜੰਟ ਨੂੰ ਜ਼ਿੰਮੇਵਾਰੀ ਦੇਤੀ HMT ਵਾਲਿਆਂ ਨੇ ਵੀ ਜਿਹੜੇ ਸਾਡੇ ਟਰੈਕਟਰ ਨੇ ਅੱਜ ਤੋਂ ਬਾਅਦ ਏਜੰਸੀ ਦੇ ਵਿੱਚ ਤੂੰ ਤਿਆਰ ਕਰਿਆ ਕਰੇਗਾ, ਤੂੰ ਟਰੈਕਟਰ ਨਵੇਂ ਲਾਂਚ ਕਰਿਆ ਕਰੇਗਾ। ਇਹ ਹੁਣ ਇੱਥੋਂ ਤੁਹਾਨੂੰ ਟਰੈਕਟਰ ਨਵੇਂ ਮਿਲਿਆ ਕਰਨਗੇ। ਪੁਰਾਣੇ ਟਰੈਕਟਰ ਛੱਡ ਕੇ ਜਾਇਆ ਕਰੋ, ਨਵੇਂ ਟਰੈਕਟਰ ਲੈ ਕੇ ਜਾਇਆ ਕਰੋ ਸਾਡੇ ਕੋਲੋਂ। ਤੇ ਬਾਕੀ ਦਾ ਆਜੋ ਤੁਹਾਨੂੰ ਸਾਰਾ ਟਰੈਕਟਰ ਦਿਖਾਉਂਦੇ ਆ ਜੀ ਆਪਾਂ। ਅਗਲੀ ਸਾਈਡ ਤੁਸੀਂ ਦੇਖ ਹੀ ਲਿਆ ਵੀ ਆਪਾਂ ਇਹਦੇ ਘੋੜਾ ਬੰਪਰ ਲਾਇਆਗਾ ਤੇ ਇਹਦੇ ਆਪਾਂ 2K ਦਾ ਪੇਂਟ ਕੀਤਾਗਾ, ਬਿਲਕੁਲ ਓਰੀਜਨਲ 2K ਦਾ ਪੇਂਟ ਕੀਤਾਗਾ। 2K ਦੇ ਲੋਕ ਕਹਿ ਕੇ ਹੋਰ ਵੀ ਬਹੁਤ ਰੰਗ ਮਾਰੀ ਜਾਂਦੇ ਨੇ, ਓਰੀਜਨਲ 2K ਦਾ ਪੇਂਟ ਕੀਤਾਗਾ। ਬਾਕੀ ਇਹ ਪਾਵਰ ਕਟਾਈ ਕੀਤਾਗਾ, ਠੀਕ ਆ। ਬਾਕੀ ਦੇ ਸਾਰਾ ਥੱਲੋਂ ਲਾਈਨ ਦਾ ਕੰਮ ਤਾਂ ਇਹਦਾ ਕੀਤਾ ਹੀ ਕੀਤਾਗਾ ਟੋਟਲੀ। ਤੇ ਬਾਕੀ ਦਾ ਜਿਹੜੀ ਟੈਂਕੀ ਆ, ਇਹ ਵੀ ਨਵੀਂ ਲਾਈ ਆ ਆਪਾਂ ਨੇ। ਤੇ ਇੱਧਰਲੀ ਸਾਈਡ ਤੇ ਦੇਖ ਸਕਦੇ ਵੀ HMT 911 ਤੇ ਟੋਟਲ ਇਹਦਾ ਕੰਮ ਆ ਜਿਹੜਾ ਸਾਰਾ ਮੋਡੀਫਾਈ ਕੀਤਾ ਲਾਲ ਲਿਫਟ ਤੋਂ, ਤੇ ਨਾਲ ਨਾਲ ਇਹਦੇ ਡਿਸਕ ਬ੍ਰੇਕ ਜਿਵੇਂ ਇੱਧਰ ਕਰੀ ਜਾਂਦੇ ਨੇ ਮੁੰਡੇ ਕੰਮ। ਆਹ ਦਿਖਾ ਦੇ ਭਲਾ, ਰਿਮ ਦਿਖਾਈ। ਇੱਧਰਲੀ ਸਾਈਡ ਤੇ ਜਿਵੇਂ ਕੰਮ ਚੱਲੀ ਜਾਂਦਾ ਹੈਗਾ, ਦੇਖੋ ਇਸ ਤਰ੍ਹਾਂ ਪਹਿਲਾਂ ਸਾਰਾ ਖੋਲ ਕੇ ਇਹਨੂੰ ਆਪਾਂ ਤਿਆਰ ਕਰਦੇ ਆਂ, ਬੰਨ੍ਹਦੇ ਆਂ, ਕੱਲੀ ਕੱਲੀ ਚੀਜ਼ ਟੈਸਟ ਕਰਦੇ ਆਂਗੇ, ਐ ਪੂਰੀ ਘੁਮਾ ਕੇ ਗੇਅਰ ਗੂਰ ਸਾਰਾ ਕਰਾਉਣ ਵਗੈਰਾ ਸਾਰਾ। ਇਹ ਵੀ ਡਿਸਕ ਬ੍ਰੇਕ ਆਉਣਾਗਾ ਤੇ ਇਹ ਟਰੈਕਟਰ ਜਿਹੜਾ ਇਹ ਵੀ ਆਪਾਂ ਡਿਸਕ ਬ੍ਰੇਕ ਕੀਤਾਗਾ। ਇਹਦੇ ਅੱਗੇ ਤੋਂ ਲੈ ਕੇ ਪਿੱਛੇ ਤੱਕ ਟੋਟਲ ਕੰਮ ਹੋਇਆ, ਜਿੰਨੀਆਂ ਲਿੰਕਾਂ ਰਿਪੇਅਰ ਜਾਂ ਆਹ ਲਿਫਟ ਵਾਲੀਆਂ ਗੋਲੀਆਂ ਜਾਂ ਸੀਟ ਰਿਪੇਅਰ, ਬਾਕੀ ਦੂਜਾ ਸਾਰਾ ਤੁਸੀਂ ਤਿਆਰ ਆ। ਦੇਖੋ ਇੱਥੇ ਲਿਫਟ ਵਾਲਾ ਸਿਸਟਮ ਆ ਵੀ ਆਪਾਂ ਨੇ ਪੂਰਾ ਘੈਂਟ ਬਣਾ ਕੇ ਲਾਇਆਗਾ।
ਤੇ ਜਿਹੜੀ ਲੁੱਕ ਹੈਗੀ ਲਾਈਟਾਂ ਦੀ, ਇਹ ਆਪਾਂ ਬਿਲਕੁਲ ਓਰੀਜਨਲ ਰੱਖੀ ਆ ਸਾਰੀਆਂ ਲਾਈਟਾਂ ਦੀ ਟੋਟਲ। ਕੰਪਨੀ ਤੋਂ ਮੁਤਾਬਕ ਬਾਹਰੇ ਆਪਾਂ ਇਹਦੇ ਕੋਈ ਵੀ ਚੀਜ਼ ਕਿਸੇ ਤਰ੍ਹਾਂ ਦੀ ਨਹੀਂ ਲਾਈ ਹੈਗੀ। ਵੇਟ ਇਹਨਾਂ ਕੋਲੇ ਬਾਈਆਂ ਕੋਲੇ ਆਪਦੇ ਸੀ ਓਰੀਜਨਲ। ਰਿੰਬ ਆਪਾਂ ਬਦਲੇ ਨੇ, ਟਾਇਰ ਆਪਾਂ ਬਦਲੇ ਨੇ ਇਹਦੇ, ਟਾਇਰ ਵੀ ਬਦਲਿਆ, ਰਿੰਬ ਵੀ ਬਦਲਿਆ। ਮਗਰਾਟਾਂ ਦੀ ਇਹਦੀ ਰਿਪੇਅਰ ਕਰੀ ਆ ਆਪਾਂ ਨੇ, ਇੱਥੋਂ ਇਹ ਬੰਦ ਵੀ ਕਰੇ ਨੇਗੇ, ਆਹ ਜਗ੍ਹਾ ਦੇ ਉੱਤੋਂ ਆਪਾਂ ਇਹ ਬੰਦ ਵੀ ਕਰੇ ਨੇ ਤੇ ਰਿਪੇਅਰ ਵੀ ਕਰੀ ਆ ਮਗਰਾਟਾਂ ਦੀ। ਤੇ ਨਾਲ ਨਾਲ ਇਹ ਡਿਸਕ ਬ੍ਰੇਕ ਕਰੇ ਨੇਗੇ, ਇਹ ਬ੍ਰੇਕ ਨੇ ਡਿਸਕ ਬ੍ਰੇਕ ਦੇਖ ਸਕਦੇ ਹੋ ਤੁਸੀਂ। ਤੇ ਨਾਲ ਨਾਲ ਜਿਹੜੀ ਵੀ ਰੇਸ ਆ, ਰੇਸ ਵੀ ਬਿਲਕੁਲ ਰੈਲੀ ਕਰੀ ਹੈਗੀ। ਤੇ ਇਸ ਤਰ੍ਹਾਂ ਆਪਾਂ ਨੂੰ ਸ਼ੌਂਕ ਆ ਚੀਜ਼ਾਂ ਪਾਉਣ ਦਾ। ਤੇ ਬਾਕੀ ਆਹ ਦੇਖ ਲਓ ਤਾਂ ਸਾਰੇ ਅੰਡੇ ਜੇ ਨਿਕਲ ਜਾਂਦੇ ਜਿਹੜੇ, ਉਹਨਾਂ ਦੇ ਵੀ ਜੂੜ ਵੱਢਿਆ ਗਾ। ਜਿਹੜੇ ਸਟਿੱਕਰ ਵਗੈਰਾ ਨੇ ਇਹ ਆਪਾਂ ਓਰੀਜਨਲ ਹੀ ਲਾਉਂਦੇ ਆ, ਕੋਈ ਵੀ ਆਪਾਂ ਡਫਾਂਗ ਦੇ ਤੌਰ ਤੇ ਸਟਿੱਕਰ ਨਹੀਂ ਲਾਉਂਦੇ। ਤੇ ਜੇ ਇੱਧਰਲੀ ਸਾਈਡ ਤੇ ਵੀ ਦੇਖੀਏ, ਸਟਿੱਕਰ ਦੇਖੋ ਕਿੰਨੇ ਘੈਂਟ ਨੇਗੇ। ਤੇ ਆਹ ਜਿਹੜੀ ਲਾਈਟ ਆ, ਆਹ ਸੁੱਚ ਹੈਗੀ, ਇਹ ਲਾਈਟ ਵਾ ਆਪਾਂ ਵੀ ਜੇ ਰਾਤ ਨੂੰ ਟਰੈਕਟਰ ਆਪਾਂ ਨੂੰ ਇਹੀ ਫਾਇਦੇ ਨੇਗੇ ਵੀ ਰਾਤ ਨੂੰ ਆਪਣੇ ਕੋਈ ਵੀ ਤਾਰ ਆ ਜਿਹੜੀ ਸ਼ਾਰਟ ਨਹੀਂ ਕਰਦੀਗੀ, ਰਾਤ ਨੂੰ ਆਪਣਾ ਸਿਰਦਰਦੀ ਖਤਮ ਹੋ ਜਾਂਦੀ ਆ, ਆਪਾਂ ਆਪਦੀ ਨੀਂਦ ਬੜਾ ਸੌਂਦੇ ਆ ਵਧੀਆ। ਤੇ ਜੇ ਗੱਲ ਕਰੀਏ ਟਾਇਰਾਂ ਦੀ, ਜਿੱਥੇ ਆਪਾਂ ਰਿੰਬ ਬਦਲੇ ਸੀਗੇ, ਰਿੰਬਾਂ ਦੇ ਨਾਲ ਜਿਹੜੇ ਟਾਇਰ ਪਾਏ ਆਪਾਂ ਇਹ 16 9 28 ਦੀ ਪਾਏ ਹੈਗੇ, 16 9 28 ਦੇ। ਜਿਹੜੇ ਅਗਲੇ ਰਿੰਬ ਨੇਗੇ, ਆਹ ਟਾਇਰ ਨੇਗੇ, ਇਹ ਟਾਇਰ ਪਾਏ ਆਪਾਂ 11 16 ਦੇ। ਤੇ ਇਹ ਰਿੰਬ ਬਦਲੇ ਆਪਾਂ ਨਵੇਂ ਪਾਏ, ਓਰੀਜਨਲ ਰਿੰਬ ਨੇ ਬਿਲਕੁਲ ਇਹ। ਤੇ ਇਸ ਤਰ੍ਹਾਂ ਦਾ ਆਪਾਂ ਟਰੈਕਟਰ ਜਿਹੜਾ ਤਿਆਰ ਕਰਦੇ ਆਂਗੇ, ਦੇਖ ਸਕਦੇ ਹੋ ਤੁਸੀਂ ਇਹਦਾ ਸਾਰਾ ਕੰਪਲੀਟ। ਤੇ ਪੇਂਟ ਆ ਜਿਹੜਾ ਆਪਣਾ ਤੁਸੀਂ ਬੈਂਪਰ ਦੇ ਵਿੱਚ ਵੀ ਦੇਖ ਲਓ ਤੁਸੀਂ, ਸ਼ਾਈਨਿੰਗ ਮਾਰਦਾ ਗਾ। ਤੇ ਜਿਹੜੀਆਂ ਲਾਈਟਾਂ ਨੇ, ਹੈੱਡ ਲਾਈਟਾਂ, ਇਹ ਵੀ ਬਿਲਕੁਲ ਆਪਾਂ ਓਰੀਜਨਲ ਹੀ ਲਾਈਆਂ ਨੇਗੀਆਂ। ਜਿਹੜੇ ਇਹ ਲੋਗੋ ਵਗੈਰਾ ਨੇ, ਇਹ ਆਪਾਂ ਬਿਲਕੁਲ ਸੈਂਟਰ ਤੋਂ ਟੂ ਪੁਆਇੰਟ ਸੈਂਟਰ ਲਾਉਂਦੇ ਆ ਸਾਰੇ ਪਾਸੇ ਨੂੰ, ਇੱਧਰ ਨੂੰ ਵੀ ਤੇ ਇੱਧਰ ਨੂੰ ਵੀ। ਤੇ ਇਸ ਤਰ੍ਹਾਂ ਦਾ ਆਪਾਂ ਜਿਹੜੀ ਕੰਮਾਂ ਦੀ ਜ਼ਿੰਮੇਵਾਰੀ ਆ ਆਪਦੀ ਫੁੱਲ ਸਮਝਦੇ ਆਂਗੇ। ਬਾਈਆਂ ਨੇ ਆਪਾਂ ਨੂੰ ਕਿਹਾ ਸੀ ਵੀ ਛਾਤਰੀ ਲਾ ਕੇ ਦਿਓ, ਆਪਾਂ ਛਾਤਰੀ ਵੀ ਲਵਾ ਕੇ ਦੇਤੀ। ਤੇ ਸਟੀਅਰਿੰਗ ਆ ਜਿਹੜਾ, ਉਹ ਵੀ ਸਾਰਾ ਆਪਾਂ ਨੇ ਜਿਹੜਾ ਸੋਨਾਲੀਕਾ ਵਾਲਾ ਕਿਹਾ ਸੀ ਉਸ ਤਰ੍ਹਾਂ ਹੀ ਕਰਕੇ ਦਿੱਤਾ। ਅਸੀਂ ਆਪਣੇ ਵੱਲੋਂ ਪੂਰਾ ਵਧੀਆ ਬਣਾਉਣ ਦੀ ਕੋਸ਼ਿਸ਼ ਕੀਤੀ ਆ ਟਰੈਕਟਰ, ਪੂਰੇ ਨਵੇਂ ਦੀ ਲੁੱਕ ਦਿੱਤੀ ਆ ਇਹਨੂੰ। ਬਾਕੀ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ ਵੀ ਸਾਡਾ ਕੰਮ ਕਿਸ ਤਰ੍ਹਾਂ ਦਾ ਗਾ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਾਉਣਾ ਗਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰਿਓ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।